ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੀਆਂ ਦੀ ਕਿਸਮਤ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਮਨਜੀਤ ਨੇ ਰਿੰਪੀ ਨਾਲ ਗੱਲ ਕਰਨ ਤੋਂ ਬਾਅਦ ਆ ਕੇ ਖੁਸ਼ੀ ਨੂੰ ਗਲਵੱਕੜੀ ਵਿੱਚ ਲੈ ਕੇ ਬਹੁਤ ਪਿਆਰ ਦਿੱਤਾ। ਮਨਜੀਤ ਕਹਿੰਦੀ, ਖੁਸ਼ੀ ਧੀਏ, ਬਹੁਤ ਵਧੀਆ ਫੈਸਲਾ ਲਿਆ। ਬਹੁਤਿਆਂ ਦੇ ਕਰਮਾਂ ਵਿੱਚ ਦੋ ਸੰਜੋਗ ਲਿਖੇ ਹੁੰਦੇ ਨੇ। ਕਈ ਵਾਰ ਕੋਈ ਪਿਛਲੇ ਜਨਮ ਦਾ ਵਾਧਾ ਘਾਟਾ ਹੁੰਦਾ ਜੋ ਪਰਮਾਤਮਾ ਪੂਰਾ ਕਰਦਾ। ਮੇਰਾ ਪੁੱਤ, ਹੁਣ ਤੂੰ ਖੁਸ਼ ਰਿਹਾ ਕਰ। ਖੁਸ਼ੀ ਕਹਿੰਦੀ, ਹਾਂਜੀ ਮੰਮਾ। ਗੁਰੀ ਨੇ ਰਸੋਈ ਆਉਂਦੇ ਵਿੱਚ ਸਭ ਕੁਝ ਸੁਣ ਲਿਆ। ਉਹਨੇ ਵੀ ਆਉਂਦੇ ਗੁਰੀ ਨੂੰ ਗਲੇ ਮਿਲ ਕੇ ਵਧਾਈਆਂ ਦਿੱਤੀਆਂ। ਮਨਜੀਤ ਨੇ ਬਲਵਿੰਦਰ ਨੂੰ ਵੀ ਦੱਸ ਦਿੱਤਾ। ਬਲਵਿੰਦਰ ਇੰਨਾ ਖੁਸ਼ ਹੋਇਆ ਕਿ ਉਹਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਗੁਰੀ ਮਜ਼ਾਕ ਕਰਨ ਲੱਗੀ ਕਿ ਡੈਡੀ, ਹਾਲੇ ਥੋੜ੍ਹਾ ਖੁਸ਼ੀ ਦੀ ਵਿਦਾਈ ਹੋਣੀ ਆ, ਤੁਸੀਂ ਤਾਂ ਹੁਣੇ ਹੀ ਦਿਲ ਘਟਾਈ ਜਾਂਦੇ ਹੋ। ਬਲਵਿੰਦਰ ਕਹਿੰਦਾ, ਉਹ ਨਹੀਂ ਪੁੱਤ, ਮੈਂ ਤਾਂ ਬਹੁਤ ਖੁਸ਼ ਹਾਂ। ਬਲਵਿੰਦਰ ਖੁਸ਼ੀ ਨੂੰ ਕੋਲ ਜਾ ਕੇ ਉਹਦੇ ਸਿਰ 'ਤੇ ਹੱਥ ਰੱਖ ਕੇ ਕਹਿਣ ਲੱਗਿਆ, ਧੀਏ, ਬਹੁਤ ਵਧੀਆ ਫੈਸਲਾ ਲਿਆ। ਪਰਮਾਤਮਾ ਮੇਰੀ ਖੁਸ਼ੀ ਦੇ ਜੀਵਨ ਖੁਸ਼ੀਆਂ ਨੂੰ ਹੀ ਖੁਸ਼ੀ ਰਹਿਣ ਦੇਵੇ। ਕਦੇ ਦੁੱਖ ਨਾ ਆਵੇ ਮੇਰੀ ਧੀ ਦੀ ਜ਼ਿੰਦਗੀ ਵਿੱਚ। ਅੱਜ ਬਲਵਿੰਦਰ ਤੇ ਮਨਜੀਤ ਹੋਣੀ ਸਾਰੇ ਬਹੁਤ ਖੁਸ਼ ਸੀ। ਉੱਧਰ ਸੁਖਦੀਪ ਨੂੰ ਹਫ਼ਤਾ ਹੋ ਗਿਆ ਸੀ ਖੁਸ਼ੀ ਦੇ ਮੈਸੇਜ ਦਾ ਇੰਤਜ਼ਾਰ ਕਰਦੇ ਨੂੰ, ਪਰ ਖੁਸ਼ੀ ਦਾ ਰਿਪਲਾਈ ਨਹੀਂ ਆਇਆ। ਸੁਖਦੀਪ ਆਪਣੇ ਆਪ ਨੂੰ ਕੋਸਣ ਲੱਗਾ ਕਿ ਕਿਉਂ ਮੈਂ ਬਿਨਾਂ ਸੋਚੇ ਸਮਝੇ ਖੁਸ਼ੀ ਨੂੰ ਆਪਣੇ ਦਿਲ ਦਾ ਹਾਲ ਸੁਣਾ ਦਿੱਤਾ। ਮੈਨੂੰ ਪਤਾ ਸੀ ਕਿ ਉਹ ਰਾਜਵੰਤ ਦੀ ਜਗ੍ਹਾ ਕਿਸੇ ਹੋਰ ਬਾਰੇ ਨਹੀਂ ਸੋਚ ਸਕਦੀ। ਮੈਂ ਖੁਸ਼ੀ ਨੂੰ ਬਹੁਤ ਤਕਲੀਫ਼ ਦਿੱਤੀ। ਖੁਸ਼ੀ ਮੇਰੇ ਨਾਲ ਪੱਕਾ ਨਾਰਾਜ਼ ਹੋ ਗਈ। ਇਹੀ ਸੋਚ ਕੇ ਉਹ ਖੁਸ਼ੀ ਨੂੰ ਫੋਨ ਲਾ ਲੈਂਦਾ ਕਿ ਉਹਦੇ ਨਾਲ ਗੱਲ ਕਰਕੇ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦਾ। ਸੁੱਖ ਦਾ ਨੰਬਰ ਦੇਖ ਖੁਸ਼ੀ ਫੋਨ ਨਹੀਂ ਚੁੱਕਦੀ। ਫਿਰ ਉਹ ਨਰਿੰਦਰ ਤੋਂ ਗੁਰੀ ਦਾ ਨੰਬਰ ਲੈ ਕੇ ਫੋਨ ਕਰਦਾ। ਗੁਰੀ ਦੇ ਫੋਨ ਚੁੱਕਦੇ ਸਾਰ ਹੀ ਸੁਖਦੀਪ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਉਂਦਾ, ਫਿਰ ਹਾਲ ਚਾਲ ਪੁੱਛਦਾ ਤੇ ਗੁਰੀ ਨੂੰ ਕਹਿੰਦਾ, ਭੈਣੇ, ਖੁਸ਼ਪ੍ਰੀਤ ਨਾਲ ਗੱਲ ਕਰਾ ਦਿਓ, ਖੁਸ਼ੀ ਮੇਰੇ ਨਾਲ ਨਾਰਾਜ਼ ਏ, ਮੇਰਾ ਫੋਨ ਨਹੀਂ ਚੁੱਕਦੀ। ਗੁਰੀ ਕਹਿੰਦੀ ਹੱਸਦੇ ਹੋਏ, ਫਿਰ ਔਖਾ ਭਰਾਵਾ, ਉਸ ਦੀ ਗੱਲ ਕਰਦੀ ਐਂ ਜੇ ਗੁੱਸੇ ਹੋਵੇ। ਸੁਖਦੀਪ ਕਹਿੰਦਾ, ਜੀ ਠੀਕ ਭੈਣੇ। ਗੁਰੀ ਕਹਿੰਦੀ, ਉਹ ਵੈਸੇ ਵੀ ਹੀ ਕਿਹਾ ਲਿਆ ਕਰ, ਗੱਲ ਕਰ ਲਿਆ ਕਰ ਖੁਸ਼ੀ ਨਾਲ। ਗੁਰੀ ਨੇ ਖੁਸ਼ੀ ਨੂੰ ਫੋਨ ਦੇ ਕੇ ਗੱਲ ਕਰ ਲਾ ਸੁਖਦੀਪ ਨਾਲ। ਖੁਸ਼ੀ ਕਹਿੰਦੀ, ਮੈਂ ਨਹੀਂ ਕਰਨੀ ਗੱਲ। ਗੁਰੀ ਨੇ ਧੱਕੇ ਨਾਲ ਖੁਸ਼ੀ ਨੂੰ ਫੋਨ ਦੇ ਦਿੱਤਾ, ਪਰ ਖੁਸ਼ੀ ਕੁਝ ਨਾ ਬੋਲੀ। ਸੁਖਦੀਪ ਕਹਿੰਦਾ, ਗਲਤੀ ਹੋ ਗਈ ਖੁਸ਼ੀ, ਮਾਫ਼ ਕਰ ਦੇ ਯਾਰ। ਖੁਸ਼ੀ ਕੁਝ ਨਾ ਬੋਲੀ। ਸੁਖਦੀਪ ਕਹਿੰਦਾ, ਕੁਝ ਤਾਂ ਬੋਲ ਖੁਸ਼ੀ, ਮੇਰੇ ਤੋਂ ਤੇਰੀ ਨਾਰਾਜ਼ਗੀ ਨਹੀਂ ਝੱਲ ਹੁੰਦੀ। ਖੁਸ਼ੀ ਕਹਿੰਦੀ, ਕੀ ਬੋਲਿਆ?
ਛੱਡਿਆ ਮੈਨੂੰ ਬੋਲਣ ਜੋਗੀ। ਸੁਖਦੀਪ ਕਹਿੰਦਾ, ਮਾਫ਼ੀ। ਖੁਸ਼ੀ ਕਹਿੰਦੀ, ਸੁੱਖ ਮੈਨੂੰ ਤੈਨੂੰ ਆਪਣੀ ਦੋਸਤੀ ਚੰਗੀ ਨਹੀਂ ਲੱਗਦੀ ਸੀ? ਘਰਦਿਆਂ ਨੇ ਮੇਰਾ ਵਿਆਹ ਕਰਨਾ ਸੀ, ਜਿੱਥੇ ਮਰਜ਼ੀ ਕਰਦੇ, ਤੂੰ ਕਿਉਂ ਵਿੱਚ ਆਇਆ? ਤੈਂ ਆਪਣੇ ਬਾਰੇ ਕੁਝ ਨਹੀਂ ਸੋਚਿਆ? ਤੇਰੇ ਵੀ ਕੁਝ ਸੁਪਨੇ ਹੋਣਗੇ। ਸੁਖਦੀਪ ਕਹਿੰਦਾ, ਮੇਰਾ ਹਰ ਸੁਪਨਾ, ਹਰ ਅਹਿਸਾਸ ਤੇਰੇ ਨਾਲ ਆ ਖੁਸ਼ੀ। ਪਰ ਖੁਸ਼ੀ, ਜੇ ਤੇਰਾ ਨਹੀਂ ਮਨ ਵਿਆਹ ਕਰਾਉਣ ਦਾ, ਆਪਾਂ ਫਿਰ ਵੀ ਦੋਸਤ ਹੀ ਰਹਾਂਗੇ। ਖੁਸ਼ੀ ਕਹਿੰਦੀ, ਮੈਂ ਅਜੇ ਤੱਕ ਤੇਰੇ ਤੋਂ ਬਗੈਰ ਕਿਸੇ ਹੋਰ ਬਾਰੇ ਨਹੀਂ ਸੋਚਿਆ। ਸੁਖਦੀਪ ਕਹਿੰਦਾ, ਬਹੁਤ ਔਖਾ ਹੁੰਦਾ, ਇਸ ਲਈ ਮੈਂ ਤੈਨੂੰ ਕਦੇ ਨਹੀਂ ਕਹਿ ਸਕਦਾ ਰਾਜਵੰਤ ਨੂੰ ਭੁੱਲ ਕੇ ਕਿਸੇ ਬਾਰੇ ਹੋਰ ਸੋਚ। ਖੁਸ਼ੀ ਕਹਿੰਦੀ, ਪੱਕਾ? ਸੁਖਦੀਪ, ਜਮਾਂ ਪੱਕਾ ਵਾਲਾ ਵਾਅਦਾ। ਖੁਸ਼ੀ, ਮੈਂ ਤੈਨੂੰ ਰੁਕ ਕੇ ਫ਼ੋਨ ਲਾਉਂਦਾ, ਕਿਸੇ ਦਾ ਫ਼ੋਨ ਆਉਂਦਾ ਮੈਨੂੰ। ਖੁਸ਼ੀ ਦਾ ਫ਼ੋਨ ਕੱਟਣ ਤੋਂ ਬਾਅਦ ਸੁਖਦੀਪ ਦੂਜੀ ਕਾਲ 'ਤੇ ਹੈਲੋ ਕਹਿੰਦਾ ਤਾਂ ਅੱਗੋਂ ਰਿੰਪੀ ਆਪਣੇ ਬਾਰੇ ਦੱਸ ਕੇ ਸੁਖਦੀਪ ਦਾ ਹਾਲ ਚਾਲ ਪੁੱਛਦੀ ਹੈ। ਸੁਖਦੀਪ ਨੇ ਦੋਵਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ, ਪਰਿਵਾਰ ਦਾ ਹਾਲ ਚਾਲ ਪੁੱਛਿਆ। ਰਿੰਪੀ ਕਹਿੰਦੀ, ਵਧੀਆ ਇੱਧਰ ਵੀ ਸਭ। ਹਾਂ ਜੀ, ਜੀਜਾ ਜੀ ਤੇ ਮੈਨੂੰ ਨਰਿੰਦਰ ਵੀਰੇ ਨੇ ਦੱਸਿਆ ਸੀ ਤੁਸੀਂ ਮੇਰੇ ਨਾਲ ਗੱਲ ਕਰਨੀ ਆ। ਰਿੰਪੀ ਹੁਣੀ ਦੋਵੇਂ ਹੀ ਸੁਖਦੀਪ ਨਾਲ ਗੱਲ ਕਹਿਣ ਲੱਗੇ, ਸਾਨੂੰ ਪਤਾ ਸੁੱਖ ਤੂੰ ਸਾਰੀ ਉਮਰ ਖੁਸ਼ੀ ਦਾ ਸਾਥ ਦੇਵੋਂਗੇ, ਰਾਜਪ੍ਰੀਤ ਦਾ ਵੀ ਖਿਆਲ ਰੱਖੋਗੇ। ਬਸ ਇੱਕੋ ਗੱਲ ਹੈ ਕਿ ਖੁਸ਼ਪ੍ਰੀਤ ਸ਼ਾਇਦ ਰਾਜਵੰਤ ਨੂੰ ਕਦੇ ਭੁੱਲ ਨਹੀਂ ਸਕਦੀ। ਪਤਾ ਨਹੀਂ ਖੁਸ਼ਪ੍ਰੀਤ ਕਦੋਂ ਤੈਨੂੰ ਅਪਣਾਊਗੀ। ਬਸ ਇਹਨਾਂ ਗੱਲਾਂ ਦਾ ਧਿਆਨ ਰੱਖੀਂ। ਰੱਬ ਕਰੇ ਤੁਹਾਡਾ ਦੋਵਾਂ ਦਾ ਜੀਵਨ ਪਿਆਰ ਅਤੇ ਖੁਸ਼ੀਆਂ ਭਰਿਆ ਬਣਿਆ ਰਹੇ ਹਮੇਸ਼ਾ। ਸੁਖਦੀਪ ਕਹਿੰਦਾ, ਜੀਜਾ ਜੀ ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ, ਮੈਂ ਕਦੇ ਵੀ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ। ਮੈਂ ਹੁਣ ਵੀ ਖੁਸ਼ੀ ਨੂੰ ਹੀ ਸਮਝਾਉਂਦਾ ਸੀ, ਪਰ ਪਹਿਲਾਂ ਤੁਸੀਂ ਹੁਣ ਉਹਦੇ ਨਾਲ ਗੱਲ ਕਰ ਲਵੋ। ਸੁੱਖ ਨਾਲ ਉਹ ਦੋਵੇਂ ਵਾਹਵਾ ਟਾਈਮ ਗੱਲਾਂ ਕਰੀ ਗਏ ਤੇ ਬਾਅਦ ਬਲਵਿੰਦਰ ਨਾਲ ਗੱਲ ਕਰਕੇ ਕਿਹਾ, ਮਾਸੜ ਜੀ ਤੁਸੀਂ ਸੁੱਖ ਦੇ ਪਰਿਵਾਰ ਨਾਲ ਰਿਸ਼ਤੇ ਦੀ ਗੱਲ ਕਰ ਲਵੋ। ਬਹੁਤ ਚੰਗਾ ਮੁੰਡਾ, ਜੇ ਉਹਦੇ ਪਰਿਵਾਰ ਵਾਲੇ ਮੰਨਦੇ ਆ ਤਾਂ ਰੋਕਾ ਕਰ ਲਵੋ। ਫਿਰ ਜਦੋਂ ਸੁੱਖ ਦੇ ਪੰਜਾਬ ਆਉਣ 'ਤੇ ਵਿਆਹ ਦਾ ਪ੍ਰੋਗਰਾਮ ਰੱਖ ਲਿਓ। ਫਿਰ ਰਿੰਪੀ ਨੇ ਖੁਸ਼ਪ੍ਰੀਤ ਨੂੰ ਕਿਹਾ ਕਿ ਤੇਰੇ ਭਾਜੀ ਵੱਲੋਂ ਸਭ ਕੁਝ ਠੀਕ ਹੈ, ਬਸ ਤੂੰ ਹੁਣ ਸੁੱਖ ਨੂੰ ਵਿਆਹ ਲਈ ਹਾਂ ਕਰ ਦੇ। ਖੁਸ਼ੀ ਕਹਿੰਦੀ, ਹਾਂਜੀ ਭੈਣੇ। ਰਿੰਪੀ ਕਿੰਨਾ ਹੀ ਟਾਈਮ ਖੁਸ਼ੀ ਨਾਲ ਗੱਲਾਂ ਕਰੀ ਗਈ। ਕਈ ਗੱਲਾਂ ਉਹ ਰਾਜਵੰਤ ਵਾਂਗ ਹੀ ਖੁਸ਼ੀ ਨੂੰ ਸਮਝਾਈਆਂ ਗਈਆਂ। ਖੁਸ਼ੀ ਕਹਿੰਦੀ, ਭੈਣੇ ਅੱਜ ਤਾਂ ਤੁਸੀਂ ਰਾਜਵੰਤ ਵਾਂਗ ਗੱਲਾਂ ਕਰਦੇ ਹੋ, ਇੱਦਾਂ ਹੀ ਮੈਨੂੰ ਸਮਝਾਉਣ ਲੱਗਦੇ ਸੀ, ਆਪਣੀ ਗੱਲ ਮਨਵਾ ਕੇ ਹਟਦੇ ਸੀ। ਜਦੋਂ ਤੁਸੀਂ ਸਾਰੇ ਜਾਣੇ ਸੋਚਦੇ ਮੇਰੇ ਭਲੇ ਦਾ, ਸੋਚਦੇ। ਬੱਸ ਮੇਰਾ ਹੀ ਮਨ ਨਹੀਂ ਸੀ ਮੰਨਦਾ ਭੈਣੇ, ਪਤਾ ਨਹੀਂ ਕਿਉਂ ਲੱਗਦਾ ਕਿ ਸੁੱਖ ਲਈ ਇਹ ਠੀਕ ਨਹੀਂ। ਰਿੰਪੀ ਕਹਿੰਦੀ, ਬੱਸ ਹੁਣ ਕੁਝ ਨਹੀਂ ਸੋਚਣਾ, ਆਪਣਾ ਤੇ ਰਾਜਪ੍ਰੀਤ ਦਾ ਖਿਆਲ ਰੱਖਣਾ। ਚੱਲ ਹੁਣ ਆਪਾਂ ਕੱਲ੍ਹ ਨੂੰ ਗੱਲ ਕਰਦੇ ਹਾਂ, ਹੁਣ ਮੈਂ ਰਾਤ ਦੀ ਰੋਟੀ ਬਣਾਉਣੀ ਹੈ। ਖੁਸ਼ੀ ਕਹਿੰਦੀ, ਹਾਂਜੀ ਭੈਣੇ, ਬਣਾ ਲਓ ਤੁਸੀਂ ਰੋਟੀ, ਤੇ ਫੋਨ ਕੱਟ ਦਿੱਤਾ। ਖੁਸ਼ੀ ਨੇ ਬਾਅਦ ਵਿੱਚ ਸੁੱਖ ਨੂੰ ਮੈਸੇਜ ਕਰਨ ਲੱਗੀ। ਖੁਸ਼ੀ ਕਹਿੰਦੀ, ਹਾਂਜੀ ਹੈਲੋ, ਇਹੋ ਜਿਹਾ ਕੀ ਮੇਰੇ ਸਾਰੇ ਪਰਿਵਾਰ 'ਤੇ ਜਾਦੂ ਕੀਤਾ, ਸਾਰੇ ਤੇਰੀ ਗੱਲ ਮੰਨਦੇ ਐ। ਕਰਤੀ ਮੈਂ ਰਿੰਪੀ ਭੈਣ ਨੂੰ ਹਾਂ। ਉਸ ਤੋਂ ਬਾਅਦ ਖੁਸ਼ੀ ਨੇ ਰਸੋਈ ਵਿੱਚ ਆਪਣੀ ਮੰਮੀ ਨੂੰ ਵੀ ਦੱਸ ਦਿੱਤਾ ਕਿ ਮੈਂ ਸੁੱਖ ਨੂੰ ਵਿਆਹ ਲਈ ਹਾਂ ਕਹਿ ਦਿੱਤੀ। ਮਨਜੀਤ, ਬਹੁਤ ਵਧਾਈਆਂ ਪੁੱਤ, ਤੂੰ ਬਹੁਤ ਵਧੀਆ ਕੀਤਾ ਖੁਸ਼ਖਬਰੀ ਸੁਣਾਈ ਹੈ। ਮਨਜੀਤ ਨੇ ਹਾਲ ਵਿੱਚ ਜਾ ਕੇ ਸਭ ਨੂੰ ਦੱਸ ਦਿੱਤਾ। ਆਪਣੀ ਮੰਮੀ ਕੋਲੋਂ ਖੁਸ਼ਖਬਰੀ ਸੁਣ ਕੇ ਗੁਰੀ ਭੱਜ ਕੇ ਕਿਚਨ ਵਿੱਚ ਜਾ ਕੇ ਖੁਸ਼ੀ ਨੂੰ ਗਲੇ ਮਿਲ ਵਧਾਈਆਂ ਦੇਣ ਲੱਗੀ। ਜਗਦੀਪ ਵੀ ਖੁਸ਼ੀ ਨੂੰ ਮਜ਼ਾਕ ਕਰਨ ਲੱਗਾ, ਬਹੁਤ ਵਧੀਆ ਸੋਚਿਆ ਸਾਲੀ ਸਾਹਿਬਾ, ਚਲੋ ਗੁਰੀ ਲਾ ਦਿੱਤਾ ਸਾਨੂੰ ਤੇ ਕੰਮ ਤੇ, ਚਲੋ ਹੁਣ ਕਰੋ ਤਿਆਰੀਆਂ। ਖੁਸ਼ੀ ਕਹਿੰਦੀ, ਪਰ ਭਾਜੀ ਤੁਸੀਂ ਦਿਲੋਂ ਤਾਂ ਮੇਰੇ ਹੱਕ 'ਚ ਸੀ ਨਾ, ਤਾਂ ਹੀ ਚੁੱਪ ਸੀ। ਜਗਦੀਪ ਕਹਿੰਦਾ, ਨਹੀਂ ਖੁਸ਼ੀ, ਮੈਂ ਵੀ ਚਾਹੁੰਦਾ ਸੀ ਤੇਰਾ ਘਰ ਵਸੇ, ਤੇਰਾ ਵੀ ਖੁਸ਼ ਹੋਣ ਦਾ ਹੱਕ ਹੈ। ਬਸ ਮੈਨੂੰ ਇਹ ਸੀ ਕਿ ਇਹ ਫੈਸਲਾ ਖੁਦ ਕਰ ਲਵੇਂ। ਜਗਦੀਪ ਕਹਿਣ ਲੱਗਿਆ, ਗੁਰੀ ਹੁਣ ਸਾਰਿਆਂ ਦਾ ਮੂੰਹ ਮਿੱਠਾ ਕਰਵਾ, ਖੁਸ਼ੀ ਨੇ ਇੰਨੀ ਵਧੀਆ ਖੁਸ਼ਖਬਰੀ ਸੁਣਾਈ ਹੈ। ਗੁਰੀ ਸਭ ਦਾ ਮੂੰਹ ਮਿੱਠਾ ਕਰਾਉਣ ਲੱਗ ਗਈ। ਬਲਵਿੰਦਰ ਨੇ ਉਸੇ ਵਕਤ ਨਰਿੰਦਰ ਨੂੰ ਕਿਹਾ ਕਿ ਉਹ ਸੁਖਦੀਪ ਦੀ ਮੰਮੀ ਨਾਲ ਗੱਲ ਕਰ ਲਵੇ, ਕਿਉਂਕਿ ਸਾਲ ਹੋ ਗਿਆ ਸੀ ਰਿਸ਼ਤੇ ਦੀ ਗੱਲ ਚੱਲਦੀ ਨੂੰ। ਸਾਰੇ ਜਾਣੇ ਖੁਸ਼ੀ ਦੀ ਹਾਂ ਹੀ ਉਡੀਕਦੇ ਸੀ। ਦੀਪੀ ਸੁਣ ਕੇ ਬਹੁਤ ਖੁਸ਼ ਹੋਈ। ਉਹਨੇ ਵੀ ਖੁਸ਼ੀ ਦੇ ਸਾਰੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ। ਦੀਪੀ ਨੇ ਜਾ ਕੇ ਸੁੱਖ ਨੂੰ ਵੀ ਵਧਾਈਆਂ ਦਿੱਤੀਆਂ। ਸੁੱਖ ਦੀਪੀ ਨੂੰ ਮੈਸੇਜ ਦਿਖਾਉਂਦਾ ਹੋਇਆ, ਆਹ ਦੇਖੋ ਭਾਬੀ, ਖੁਸ਼ੀ ਨੇ 15 ਮਿੰਟ ਪਹਿਲਾਂ ਮੈਸੇਜ ਕੀਤਾ, ਖੁਸ਼ੀ ਹਾਲੇ ਵੀ ਨਾਰਾਜ਼ ਲੱਗਦੀ ਹੈ। ਦੀਪੀ ਕਹਿੰਦੀ, ਓਏ ਸੁੱਖ, ਤੂੰ ਇੰਨੇ ਟਾਈਮ ਤੋਂ ਖੁਸ਼ੀ ਨੂੰ ਜਾਣਦਾ, ਉਹਨੇ ਤਾਂ ਇਸ ਤਰ੍ਹਾਂ ਹੀ ਕਹੀ ਜਾਣਾ, ਬਸ ਆਪਣੀ ਗੱਲ ਨੂੰ ਉੱਪਰ ਹੀ ਰੱਖਣਾ ਹੁੰਦਾ ਖੁਸ਼ੀ ਨੇ। ਬਸ ਤੂੰ ਇਹ ਸੋਚ ਕਿ ਰੱਬ ਜੀ ਨੇ ਤੇਰੀ ਝੋਲੀ ਤੇਰਾ ਪਿਆਰ ਪਾ ਦਿੱਤਾ। ਨਾਲੇ ਨਰਿੰਦਰ ਕਹਿੰਦੇ ਨੇ ਕਰ ਆਂਟੀ ਜੀ ਨਾਲ ਗੱਲ ਕਰ ਲੈ, ਅੱਗੋਂ ਜੋ ਵੀ ਕਰਨਾ ਉਹਦੇ ਹਿਸਾਬ ਨਾਲ ਹੀ ਕਰਨਾ। ਸੁੱਖ ਕਹਿੰਦਾ, ਹਾਂਜੀ ਭਾਬੀ, ਮੈਂ ਮੰਮੀ ਨਾਲ ਗੱਲ ਕਰਦਾ। ਸੁੱਖ ਨੇ ਪਹਿਲਾਂ ਖੁਸ਼ੀ ਦੇ ਮੈਸੇਜ ਦਾ ਜਵਾਬ ਦਿੱਤਾ, ਜਿਵੇਂ ਉਹ ਖੁਸ਼ੀ ਨੂੰ ਕਾਲਜ 'ਚ ਕਹਿੰਦਾ ਸੀ, ਜੀ ਜਨਾਬ, ਜਿਵੇਂ ਤੁਸੀਂ ਕਹੋ ਉਵੇਂ ਹੀ ਸਹੀ ਹੈ। ਮੈਸੇਜ ਦੇਖ ਕੇ ਖੁਸ਼ੀ ਦੇ ਚਿਹਰੇ 'ਤੇ ਮੁਸਕਾਨ ਆ ਗਈ। ਉਹ ਮਨ ਹੀ ਮਨ ਖੁਸ਼ ਹੋ ਗਈ ਤੇ ਸੋਚਣ ਲੱਗੀ ਕਿ ਇਹਦੀ ਉਹੀ ਕਾਲਜ ਵਾਲੀਆਂ ਹਰਕਤਾਂ, ਸੁੱਖ ਨਹੀਂ ਕਦੇ ਸੁਧਰ ਸਕਦਾ।
ਉਧਰ ਸੁਖਦੀਪ ਨੇ ਫਿਰ ਆਪਣੀ ਮੰਮੀ ਨੂੰ ਦੱਸਿਆ ਕਿ ਖੁਸ਼ੀ ਨੇ ਵਿਆਹ ਲਈ ਹਾਂ ਕਰ ਦਿੱਤੀ, ਤੁਸੀਂ ਜੋ ਵੀ ਪ੍ਰੋਗਰਾਮ ਕਰਨਾ ਖੁਸ਼ੀ ਦੇ ਮੰਮੀ ਡੈਡੀ ਨਾਲ ਸਲਾਹ ਕਰ ਲਿਓ। ਇੱਧਰ ਨਰਿੰਦਰ ਵੀਰੇ ਨਾਲ ਵੀ ਗੱਲ ਕਰ ਲਿਓ। ਸੁੱਖ ਦੀ ਮੰਮੀ, ਸ਼ੁਕਰ ਆ ਪਰਮਾਤਮਾ ਦਾ, ਕੋਈ ਨਹੀਂ ਪੁੱਤ, ਸਭ ਕੁਝ ਕਰ ਲੈਣਾ। ਸੁੱਖ ਦੀ ਮੰਮੀ ਬਹੁਤ ਖੁਸ਼ ਸੀ ਕਿ ਖੁਸ਼ੀ ਦੀ ਹਾਂ ਨਾਲ ਮੇਰਾ ਪੁੱਤ ਕਿੰਨਾ ਖੁਸ਼ ਹੈ, ਉਹਨੂੰ ਉਹਦਾ ਪਿਆਰ ਤੇ ਖੁਸ਼ੀਆਂ ਮਿਲ ਗਈਆਂ। ਉਹਨੇ ਪਹਿਲਾਂ ਸ਼ੁਕਰਾਨੇ ਦੀ ਅਰਦਾਸ ਕੀਤੀ, ਫਿਰ ਮਨਜੀਤ ਨੂੰ ਫੋਨ ਕੀਤਾ। ਰਸਮੀ ਦੁਆ ਸਲਾਮ ਤੋਂ ਬਾਅਦ ਸੁੱਖ ਦੀ ਮੰਮੀ ਨੇ ਰਿਸ਼ਤੇ ਦੀ ਗੱਲ ਕੀਤੀ। ਸੁੱਖ ਦੀ ਮੰਮੀ, ਭੈਣ ਮੈਂ ਏਦਾਂ ਸੋਚਦੀ ਆਂ ਕਿ ਮੈਂ ਤੁਹਾਡੇ ਕੋਲ ਆ ਕੇ ਖੁਸ਼ੀ ਨੂੰ ਸ਼ਗਨ ਕਰ ਜਾਂਦੀ ਆਂ। ਮਨਜੀਤ ਕਹਿੰਦੀ, ਹਾਂਜੀ ਭੈਣ ਜੀ, ਤੁਸੀਂ ਜਦੋਂ ਮਰਜ਼ੀ ਆ ਜਾਇਓ। ਅਸੀਂ ਵੀ ਇਹੀ ਸੋਚਿਆ ਸੀ ਕਿ ਉੱਧਰ ਨਰਿੰਦਰ ਤੇ ਮਨਦੀਪ ਸੁਖਦੀਪ ਨੂੰ ਸ਼ਗਨ ਕਰ ਦੇਣਗੇ। ਬਲਵਿੰਦਰ ਨਾਲ ਸਲਾਹ ਕਰਕੇ ਐਤਵਾਰ ਦਾ ਦਿਨ ਰੱਖ ਲਿਆ। ਬਲਵਿੰਦਰ ਨੇ ਆਪਣੀ ਭੈਣ ਸ਼ਿੰਦਰ ਹੁਣਾਂ ਨਾਲ ਵੀ ਸਾਰੇ ਕਾਰਜ ਦੀ ਸਲਾਹ ਕੀਤੀ। ਉਹਨਾਂ ਨੇ ਐਤਵਾਰ ਨੂੰ ਆਉਣ ਲਈ ਕਿਹਾ। ਸੁੱਖ ਦੀ ਮੰਮੀ ਨੇ ਬਾਅਦ ਵਿੱਚ ਨਰਿੰਦਰ ਨਾਲ ਵੀ ਸਲਾਹ ਕੀਤੀ। ਵਿਆਹ ਦੀ ਤਰੀਕ ਸਾਰੇ ਜਾਣੇ ਜਨਵਰੀ ਤੋਂ ਬਾਅਦ ਦੀ ਰੱਖਣ ਬਾਰੇ ਸੋਚਦੇ ਸੀ। ਕੰਮ ਤੋਂ ਆ ਕੇ ਨਰਿੰਦਰ ਨੇ ਆਪਣੇ ਮਾਮਾ ਜੀ ਨਾਲ ਵੀ ਗੱਲ ਕੀਤੀ ਕਿ ਇੱਧਰ ਸ਼ਗਨ ਵੇਲੇ ਕੀ ਕਰਨਾ। ਬਲਵਿੰਦਰ ਕਹਿੰਦਾ, ਨਰਿੰਦਰ ਬਸ ਸਧਾਰਨ ਹੀ ਸੁਖਦੀਪ ਨੂੰ ਸ਼ਗਨ ਕਰ ਦਿਓ, ਫਿਰ ਇੱਧਰ ਆਇਆਂ ਤੋਂ ਜਿਵੇਂ ਕਹਿਣਗੇ ਕਰ ਲਵਾਂਗੇ। ਨਰਿੰਦਰ ਕਹਿੰਦਾ, ਮਾਮਾ ਜੀ ਮੈਂ ਸੋਚਦਾ ਸੀ ਕਿ ਇਹ ਸ਼ਗਨ ਮੈਂ ਰਿੰਪੀ ਭੈਣ ਤੋਂ ਤੇ ਜੀਜਾ ਜੀ ਤੋਂ ਕਰਵਾ ਦਿਆਂ। ਬਲਵਿੰਦਰ ਕਹਿੰਦਾ, ਬਹੁਤ ਵਧੀਆ ਸੋਚਿਆ ਪੁੱਤ, ਹੱਕ ਬਣਦਾ ਰਿੰਪੀ ਹੁਣਾਂ ਦਾ ਵੀ, ਉਹ ਖੁਸ਼ੀ ਦਾ ਬਹੁਤ ਪਿਆਰ ਕਰਦੇ ਨੇ, ਹਮੇਸ਼ਾ ਖੁਸ਼ੀ ਦਾ ਸਾਥ ਦਿੰਦੇ ਨੇ। ਰਾਜਵੰਤ ਤੋਂ ਬਾਅਦ ਰਿੰਪੀ ਹੁਣਾਂ ਨੇ ਖੁਸ਼ੀ ਦਾ ਬਹੁਤ ਸਾਥ ਦਿੱਤਾ। ਨਰਿੰਦਰ ਕਹਿੰਦਾ, ਹਾਂਜੀ ਮਾਮਾ ਜੀ, ਮੈਂ ਕਰੂੰਗਾ ਰਿੰਪੀ ਭੈਣ ਨਾਲ ਗੱਲ। ਫਿਰ ਬਾਅਦ ਵਿੱਚ ਬਲਵਿੰਦਰ ਨੇ ਖੁਸ਼ੀ ਦੇ ਮਾਮੇ ਹੁਣਾਂ ਨੂੰ ਵੀ ਐਤਵਾਰ ਨੂੰ ਆਉਣ ਦਾ ਸੁਨੇਹਾ ਦੇ ਦਿੱਤਾ। ਅਗਲੇ ਦਿਨ ਸਕੂਲ ਖੁਸ਼ੀ ਸਕੂਲ ਡਿਊਟੀ 'ਤੇ ਜਾਣ ਲਈ ਤਿਆਰ ਹੁੰਦੀ ਸੀ। ਮਨਜੀਤ ਉਹਦੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਮਨਜੀਤ ਪੁੱਤ, ਪੋਹ ਦਾ ਮਹੀਨਾ ਚੱਲਦਾ, 2-3 ਦਿਨ ਬਾਅਦ ਛੁੱਟੀਆਂ ਹੋ ਜਾਣੀਆਂ, ਤੂੰ ਹੁਣ ਡਿਊਟੀ 'ਤੇ ਨਾ ਜਾਇਆ ਕਰ। ਫਿਰ ਤੇਰੇ ਡੈਡੀ ਇੱਕ ਡੇਢ ਮਹੀਨੇ ਤੱਕ ਦਾ ਵਿਆਹ ਦਾ ਕਹਿੰਦੇ ਨੇ, ਉਦੋਂ ਤੱਕ ਤਾਂ ਤਿਆਰੀਆਂ ਹੀ ਹੋਣੀਆਂ ਨੇ। ਹੁਣ ਵੀ 4-5 ਦਿਨ ਵਿੱਚ ਐਤਵਾਰ ਆ ਜਾਣਾ। ਖੁਸ਼ੀ ਕਹਿੰਦੀ, ਮੰਮੀ ਹੁਣੇ ਕੀ ਤਿਆਰੀਆਂ ਕਰਨੀਆਂ ਨੇ, ਛੋਟਾ ਜਿਹਾ ਤਾਂ ਪ੍ਰੋਗਰਾਮ ਆ। ਮਨਜੀਤ ਕਹਿੰਦੀ, ਨਹੀਂ ਪੁੱਤ, ਤੂੰ ਸੁੱਖ ਦੀ ਮੰਮੀ ਨਾਲ ਗੱਲ ਕਰਕੇ ਪੁੱਛ ਕਿਹੋ ਜਿਹਾ ਪ੍ਰੋਗਰਾਮ ਕਰਨਾ ਤੇ ਨਾਲੇ ਤੂੰ ਸੂਟ ਵੀ ਲੈ ਕੇ ਸਿਉਣਾ ਦੇ ਦੇ। ਮੈਂ ਗੁਰੀ ਨੂੰ ਵੀ ਛੁੱਟੀ ਕਰਨ ਨੂੰ ਕਿਹਾ, ਤੁਸੀਂ ਦੋਵੇਂ ਬਾਜ਼ਾਰ ਚਲੀਆਂ ਜਾਓ।
ਇੰਨਾ ਕਹਿ ਮਨਜੀਤ ਬਲਵਿੰਦਰ ਨੂੰ ਕਹਿਣ ਚਲੀ ਗਈ, ਉਹ ਵੀ ਅੱਜ ਜੋ ਕੰਮ ਕਰਨ ਵਾਲੇ ਕੰਮ ਕਰ ਆ ਲੈਣ। ਖੁਸ਼ੀ ਫਿਰ ਸੋਚਣ ਲੱਗ ਜਾਂਦੀ ਹੈ ਕਿ ਸਭ ਕੁਝ ਕਿਵੇਂ ਕਰੂਗੀ। ਰਾਜਵੰਤ ਨਾਲ ਮੰਗਣੀ ਤੋਂ ਲੈ ਕੇ ਅੱਜ ਤੱਕ ਦਾ ਸਭ ਕੁਝ ਉਹਦੀਆਂ ਅੱਖਾਂ ਮੂਹਰੇ ਘੁੰਮਣ ਲੱਗਦਾ ਹੈ। ਖੁਸ਼ੀ ਦੀ ਸੋਚਾਂ ਦੀ ਲੜੀ ਉਦੋਂ ਟੁੱਟਦੀ ਹੈ ਜਦੋਂ ਰਿੰਪੀ ਦਾ ਫੋਨ ਆਉਂਦਾ। ਖੁਸ਼ੀ ਫੋਨ ਚੁੱਕ ਕੇ ਰਿੰਪੀ ਤੋਂ ਹਾਲ-ਚਾਲ ਪੁੱਛਦੀ ਹੈ। ਰਿੰਪੀ ਨੂੰ ਆਵਾਜ਼ ਤੋਂ ਲੱਗਦਾ ਕਿ ਖੁਸ਼ੀ ਉਦਾਸ ਹੈ। ਰਿੰਪੀ ਪਹਿਲਾਂ ਹੀ ਮਜ਼ਾਕ 'ਚ ਗੱਲ ਕਰਦੀ। ਰਿੰਪੀ ਕਹਿੰਦੀ, ਕੀ ਕਰਦੀ ਬਈ ਮੇਰੀ ਲਾਡੋ, ਹੋਣ ਲੱਗ ਗਈਆਂ ਰੋਕੇ ਦੀਆਂ ਤਿਆਰੀਆਂ? ਆਪਣੀ ਤੇ ਸੁਖਦੀਪ ਦੀ ਪਸੰਦ ਦਾ ਸੂਟ ਬਣਵਾ ਲਵੀਂ। ਖੁਸ਼ਪ੍ਰੀਤ ਕਹਿੰਦੀ, ਭੈਣੇ ਪਤਾ ਨਹੀਂ ਮੈਂ ਕਿਵੇਂ ਕਰੂੰਗੀ, ਮੈਨੂੰ ਤਾਂ ਅੱਜ ਹੀ ਔਖਾ ਲੱਗਦਾ। ਰਿੰਪੀ ਕਹਿੰਦੀ, ਉਹ ਮੇਰੀ ਕਮਲੀ ਨਾਜੋ, ਕੁਝ ਨਹੀਂ ਸੋਚਣਾ, ਸ਼ਗਨਾਂ ਨਾਲ ਸਾਰੇ ਕਾਰਜ ਕਰਨੇ ਆ। ਤੂੰ ਸੁਖਦੀਪ ਤੇ ਉਹਦੀ ਮੰਮੀ ਨਾਲ ਗੱਲ ਕਰ ਲਿਆ ਕਰ, ਫਿਰ ਦੇਖਣਾ ਆਪਣੇ ਆਪ ਕੁਝ ਠੀਕ ਹੋ ਜਾਣਾ। ਖੁਸ਼ਪ੍ਰੀਤ ਕਹਿੰਦੀ, ਹਾਂਜੀ ਭੈਣੇ, ਸੁੱਖ ਦਾ ਫੋਨ ਆ ਜਾਂਦਾ, ਮੈਂ ਕੋਸ਼ਿਸ਼ ਕਰੂੰਗੀ ਕਿ ਮੰਮੀ ਜੀ ਨਾਲ ਗੱਲ ਕਰ ਲਿਆ ਕਰਾਂ, ਤੁਸੀਂ ਫਿਕਰ ਨਾ ਕਰੋ, ਮੈਂ ਠੀਕ ਹਾਂ। ਰਿੰਪੀ ਕਹਿਣ, ਬਹੁਤ ਸਮਝਦਾਰ ਆ ਖੁਸ਼ਪ੍ਰੀਤ ਤੂੰ, ਮੇਰੀ ਹਰ ਗੱਲ 'ਤੇ ਹਾਂ ਜੀ ਕਹਿ ਦਿੰਦੀ ਆ। ਹਾਂ ਸੱਚ, ਮੈਂ ਤੈਨੂੰ ਦੱਸਣਾ ਸੀ, ਨਰਿੰਦਰ ਤੇ ਸ਼ਗਨ ਵਾਲੇ ਦਿਨ ਸਾਨੂੰ ਦੋਵਾਂ ਨੂੰ ਆਉਣ ਨੂੰ ਕਿਹਾ, ਕਹਿੰਦਾ ਸੁਖਦੀਪ ਨੂੰ ਸ਼ਗਨ ਮੈਂ ਤੇ ਤੇਰੇ ਜੀਜਾ ਜੀ ਲਾਈਏ। ਸੱਚੀਂ ਖੁਸ਼ੀ, ਮੈਨੂੰ ਵਧੀਆ ਲੱਗਿਆ। ਖੁਸ਼ੀ ਕਹਿਣ ਲੱਗੀ, ਹਾਂਜੀ ਭੈਣੇ, ਮੈਂ ਵੀ ਬਹੁਤ ਖੁਸ਼ ਹਾਂ, ਨਰਿੰਦਰ ਵੀਰੇ ਨੇ ਤੁਹਾਡਾ ਮਾਣ ਕੀਤਾ। ਰਿੰਪੀ ਕਹਿੰਦੀ, ਬਸ ਹੁਣ ਸਭ ਕੁਝ ਖੁਸ਼ ਹੋ ਕੇ ਕਰਨਾ, ਚੱਲ ਠੀਕ ਹੈ, ਆਪਾਂ ਕੱਲ੍ਹ ਨੂੰ ਗੱਲ ਕਰਦੇ ਹਾਂ। ਕਹਿ ਕੇ ਰਿੰਪੀ ਨੇ ਫੋਨ ਕੱਟ ਦਿੱਤਾ। ਖੁਸ਼ੀ ਨੇ ਰਿੰਪੀ ਨਾਲ ਗੱਲ ਕਰਨ ਤੋਂ ਬਾਅਦ ਸੁੱਖ ਦੀ ਮੰਮੀ ਨਾਲ ਗੱਲ ਕਰਨ ਲੱਗ ਗਈ। ਖੁਸ਼ਪ੍ਰੀਤ ਨੇ ਸਤਿ ਸ਼੍ਰੀ ਅਕਾਲ ਆਂਟੀ ਜੀ ਕਹਿ ਹਾਲ ਚਾਲ ਪੁੱਛਿਆ। ਸੁਖਦੀਪ ਦੀ ਮੰਮੀ ਕਹਿੰਦੀ, ਜਿਉਂਦੀ ਵਸਦੀ ਰਹੋ ਪੁੱਤ, ਹੁਣ ਤੇ ਆਪਣਾ ਰਿਸ਼ਤਾ ਜੁੜ ਗਿਆ, ਹੁਣ ਤੇ ਮੈਨੂੰ ਮਾਂ ਕਿਹਾ ਕਰ। ਖੁਸ਼ੀ ਕਹਿੰਦੀ, ਜੀ ਹਾਂਜੀ ਮਾਂ, ਇੱਧਰ ਡੈਡੀ ਜੀ ਹੁਣ ਪੁੱਛਦੇ ਸੀ ਐਤਵਾਰ ਕਿਵੇਂ ਕਰਨਾ। ਸੁਖਦੀਪ ਦੀ ਮੰਮੀ ਕਹਿੰਦੀ, ਕੁਝ ਨਹੀਂ ਕਰਨਾ ਖੁਸ਼ਪ੍ਰੀਤ, ਅਸੀਂ ਚਾਰ ਪੰਜ ਜਾਣੇ ਆਵਾਂਗੇ, ਕਿਸੇ ਨੂੰ ਕੋਈ ਸ਼ਗਨ ਨਹੀਂ, ਬਸ ਸਾਦਾ ਹੀ ਸਭ ਕੁਝ ਕਰਨਾ। ਅਗਲੇ ਮਹੀਨੇ ਸੁੱਖ ਤੇ ਨਰਿੰਦਰ ਨੇ ਵੀ ਆ ਜਾਣਾ, ਜਿਵੇਂ ਮਰਜ਼ੀ ਕਰ ਲੈਣ। ਖੁਸ਼ੀ ਕਹਿੰਦੀ, ਜੀ ਮਾਂ। ਫਿਰ ਖੁਸ਼ੀ ਨੇ ਘਰ ਡੈਡੀ ਨੂੰ ਦੱਸਿਆ ਜੋ ਵੀ ਗੱਲ ਹੋਈ। ਫਿਰ ਗੁਰੀ ਤੇ ਖੁਸ਼ੀ ਦੋਵੇਂ ਬਾਜ਼ਾਰ ਚਲੀਆਂ ਗਈਆਂ। ਕੱਪੜੇ ਵਾਲੀ ਦੁਕਾਨ 'ਤੇ ਜਾ ਕੇ ਗੁਰੀ ਨੇ ਖੁਸ਼ੀ ਲਈ ਉਹਦੀ ਪਸੰਦ ਦੇ ਸੂਟ ਕਢਵਾ ਕੇ ਕਹਿਣ ਲੱਗੀ, ਗੁਰੀ।
ਖੁਸ਼ੀ ਜਿਹੜੇ ਤੈਨੂੰ ਪਸੰਦ ਐ ਲੈ ਲਾ ਵਧੀਆ ਜਿਹਾ ਰੰਗ ਦੇਖ ਕੇ, ਐਵੇਂ ਕਰ ਸੁੱਖ ਨੂੰ ਫੋਨ ਕਰ ਲੈ, ਉਹਦੀ ਪਸੰਦ ਦਾ ਸੂਟ ਲੈ ਲਵੀਂ। ਖੁਸ਼ੀ ਕਹਿੰਦੀ, ਮੈਂ ਆਪਣੀ ਪਸੰਦ ਦਾ ਲੈਣਾ, ਨਾਲੇ ਉੱਧਰ 12 ਵੱਜ ਗਏ ਹੋਣੇ, ਵੀਰੇ ਹੋਣੀ ਤਾਂ ਕਦੋਂ ਦੇ ਸੌਂ ਗਏ ਹੋਣੇ ਆ। ਗੁਰੀ ਕਹਿੰਦੀ, ਵੀਰੇ ਹੋਣੀ ਸੌਂ ਗਏ ਹੋਣਗੇ ਪਰ ਸੁੱਖ ਨਹੀਂ ਸੁੱਤਾ ਹੋਣਾ, ਆਂਟੀ ਜੀ ਨੇ ਦੱਸਿਆ ਹੋਊ ਤੂੰ ਗੱਲ ਕੀਤੀ ਐ, ਉਹਨੂੰ ਤਾਂ ਨੀਂਦ ਨਹੀਂ ਆਈ ਹੋਣੀ। ਗੁਰੀ ਨੇ ਖੁਸ਼ੀ ਦਾ ਫੋਨ ਤੋਂ ਸੁੱਖ ਨੂੰ ਕਾਲ ਕਰ ਲਈ। ਸੁੱਖ ਨੇ ਨਾਲ ਹੀ ਹੈਲੋ ਖੁਸ਼ੀ ਕਹਿ ਦਿੱਤਾ। ਗੁਰੀ ਕਹਿੰਦੀ, ਖੁਸ਼ੀ ਨਹੀਂ ਗੁਰੀ, ਸੁੱਤਾ ਨਹੀਂ ਹਾਲੇ ਸੁੱਖ? ਸੁੱਖ ਕਹਿੰਦਾ, ਨਹੀਂ ਜੀ, ਤੁਸੀਂ ਦੱਸੋ ਕਿੱਦਾਂ ਹਾਲ ਚਾਲ ਪੁੱਛਿਆ? ਗੁਰੀ ਕਹਿੰਦੀ, ਵਧੀਆ ਵੀਰੇ, ਅਸੀਂ ਖੁਸ਼ੀ ਲਈ ਸੂਟ ਲੈਣ ਆਈਆਂ, ਦੱਸਿਓ ਇਹਨੂੰ ਇਹਦੀ ਕੋਈ ਪਸੰਦ ਆਪਣੀ ਪਸੰਦ ਦਾ। ਇਹ ਕਹਿ ਗੁਰੀ ਨੇ ਫੋਨ ਖੁਸ਼ੀ ਦੇ ਕੰਨ ਨੂੰ ਲਾ ਦਿੱਤਾ। ਸੁੱਖ ਕਹਿੰਦਾ, ਹਾਂਜੀ। ਖੁਸ਼ੀ ਕਹਿੰਦੀ, ਉੱਦਾਂ ਹੀ ਇਹਨੇ ਕਾਲ ਕਰ ਲਈ, ਬਸ ਕੁਝ ਨਹੀਂ। ਸੁੱਖ ਕਹਿੰਦਾ, ਕਿਉਂ ਖੁਸ਼ੀ ਗੱਲ ਨਹੀਂ ਕਰਨੀ? ਕਿੰਨੇ ਦਿਨ ਹੋ ਗਏ ਮੇਰੇ ਮੈਸੇਜ ਦਾ ਰਿਪਲਾਈ ਵੀ ਨਹੀਂ ਕੀਤਾ। ਖੁਸ਼ੀ ਕਹਿੰਦੀ, ਕਦੋਂ ਕਾਲ ਕੀਤੀ ਸੀ ਤੁਸੀਂ ਜੋ ਮੈਂ ਗੱਲ ਨਹੀਂ ਕੀਤੀ? ਸੁੱਖ ਇੱਕਦਮ ਹੈਰਾਨ ਹੋ ਗਿਆ, ਖੁਸ਼ੀ ਤਾਂ ਮੈਨੂੰ ਸਿੱਧਾ ਹੀ ਬੋਲਦੀ ਹੁੰਦੀ ਸੀ, ਕਿੰਨਾ ਬਦਲ ਗਈ, ਉਹ ਇੱਕਦਮ ਬੋਲਿਆ। ਸੁਖਦੀਪ ਕਹਿੰਦਾ, ਹਾਂ ਖੁਸ਼ੀ, ਕਾਲ ਤਾਂ ਮੈਂ ਨਹੀਂ ਕੀਤੀ, ਪਰ ਹੁਣ ਮੈਂ ਰੋਜ਼ ਫੋਨ ਕਰਿਆ ਕਰਨਾ, ਫਿਰ ਨਾ ਕਹਿਣਾ ਮੇਰਾ ਦਿਮਾਗ ਖ਼ਰਾਬ ਕਰਦਾ, ਜਿਵੇਂ ਕਾਲਜ ਟਾਈਮ ਕਹਿੰਦੀ ਸੀ। ਖੁਸ਼ੀ ਚੁੱਪ ਸੀ ਕਿ ਸੁੱਖ ਇੰਨੇ ਸਾਲਾਂ ਵਿੱਚ ਜਮਾਂ ਨਹੀਂ ਬਦਲਿਆ। ਗੁਰੀ ਉਹਨੂੰ ਇਸ਼ਾਰੇ ਨਾਲ ਗੱਲ ਕਰਨ ਨੂੰ ਕਹਿੰਦੀ। ਸੁਖਦੀਪ ਕਹਿੰਦਾ, ਖੁਸ਼ੀ ਬੋਲ ਕੁਝ, ਚੁੱਪ ਕਿਉਂ ਹੋ ਗਈ? ਖੁਸ਼ੀ ਕਹਿੰਦੀ, ਹਾਂਜੀ, ਉਹ ਅਸੀਂ ਬਾਜ਼ਾਰ ਆਈਆਂ, ਕਿੱਦਾਂ ਦਾ ਸੂਟ ਲਵਾਂ? ਸੁਖਦੀਪ ਕਹਿੰਦਾ, ਜਿਵੇਂ ਦਾ ਤੈਨੂੰ ਪਸੰਦ ਐ ਲੈ ਲਾ, ਬਾਕੀ ਮੰਮੀ ਨੂੰ ਪੁੱਛ ਲਾ ਜੇ ਕੋਈ ਸਪੈਸ਼ਲ ਹੁੰਦਾ। ਗੁਰੀ ਕਹਿੰਦੀ, ਹਾਇਓ ਤੁਸੀਂ ਦੋਵੇਂ ਹੀ ਕਮਲੇ ਓ, ਸੁੱਖ ਤੇਰੀ ਪਸੰਦ ਦਾ ਸੂਟ ਲੈਣਾ ਖੁਸ਼ੀ ਨੇ। ਸੁੱਖ ਕਹਿੰਦਾ, ਓ ਅੱਛਾ ਖੁਸ਼ੀ ਤੇਰੀ ਪਸੰਦ ਮੇਰੀ ਪਸੰਦ, ਜਿਹੜਾ ਮਰਜ਼ੀ ਪਾਵੇਗੀ ਤੇਰਾ ਸੋਹਣਾ ਲੱਗੇਗਾ। ਸੁਖਦੀਪ ਨਾਲ ਗੱਲ ਕਰਨ ਤੋਂ ਬਾਅਦ ਖੁਸ਼ੀ ਹੁਣੀ ਗੁਲਾਬੀ ਰੰਗ ਦਾ ਸੂਟ ਲੈ ਕੇ ਸਿਉਣਾ ਦੇ ਦਿੱਤਾ ਤੇ ਹੋਰ ਬਾਜ਼ਾਰ ਤੋਂ ਸਮਾਨ ਲੈ ਕੇ ਘਰ ਆ ਗਈਆਂ। ਆਉਂਦਿਆਂ ਹੀ ਰਾਜਪ੍ਰੀਤ ਦੀ ਗੋਦੀ 'ਚ ਆ ਗਈ ਤੇ ਨਿੱਕੀਆਂ ਨਿੱਕੀਆਂ ਗੱਲਾਂ ਕਰਨ ਲੱਗ ਗਈ। ਸੁੱਖ ਦੀ ਮੰਮੀ ਨੇ ਵੀ ਸਾਰਾ ਕੁਝ ਤਿਆਰ ਕਰ ਲਿਆ। ਐਤਵਾਰ ਦਾ ਦਿਨ ਵੀ ਆ ਗਿਆ। ਖੁਸ਼ੀ ਦੇ ਜੀਵਨ ਵਿੱਚ ਫਿਰ ਤੋਂ ਖੁਸ਼ੀਆਂ ਆਉਣ ਵਾਲੀਆਂ ਸੀ। ਖੁਸ਼ੀ ਲਈ ਅੱਜ ਰਲੇ ਮਿਲੇ ਜਿਹੇ ਅਹਿਸਾਸ ਸੀ। ਉਹ ਆਉਣ ਵਾਲੀ ਜ਼ਿੰਦਗੀ ਲਈ ਖੁਸ਼ ਸੀ, ਪਰ ਉਹ ਹਾਲੇ ਤੱਕ ਵੀ ਪਿਛਲਾ ਸੋਚਣ ਲੱਗ ਜਾਂਦੀ। ਖੁਸ਼ੀ ਬੈਠੀ ਇਹੀ ਸੋਚਦੀ ਸੀ ਕਿ ਸੁੱਖ ਦਾ ਫੋਨ ਆ ਗਿਆ। ਸੁਖਦੀਪ ਕਹਿੰਦਾ, ਹਾਂਜੀ ਹੋ ਗਏ ਜਨਾਬ ਤਿਆਰ? ਖੁਸ਼ੀ ਕਹਿੰਦੀ, ਜੀ ਹੋ ਗਏ ਤਿਆਰ ਤਾਂ। ਸੁਖਦੀਪ ਕਹਿੰਦਾ, ਵੀਡੀਓ ਕਾਲ ਕਰ ਲਓ। ਖੁਸ਼ੀ ਕਹਿੰਦੀ, ਨਹੀਂ ਸੁੱਖ, ਬਾਅਦ ਵਿੱਚ ਕਰ ਲਿਓ ਜਦੋਂ ਮੰਮੀ ਜੀ ਹੁਣੀ ਆ ਗਏ।
ਸੁਖਦੀਪ ਕਹਿੰਦਾ, ਠੀਕ ਉਦੋਂ ਸਹੀ ਫਿਰ, ਚੱਲ ਇਹ ਦੱਸ ਕਿ ਉਦਾਸ ਕਿਉਂ? ਖੁਸ਼ਦੀਪ ਕਹਿੰਦੀ, ਮਨ ਵਿੱਚ ਡਰ ਜਿਹਾ ਸੁੱਖ, ਜਦੋਂ ਤੁਹਾਡੇ ਵੱਲ ਰਿਸ਼ਤੇਦਾਰ ਨੂੰ ਪਤਾ ਲੱਗੂ ਕਿ ਰਾਜਵੰਤ ਤੇ ਰਾਜਪ੍ਰੀਤ ਬਾਰੇ ਪਤਾ ਨਹੀਂ ਕੀ ਸੋਚਣਗੇ। ਸੁਖਦੀਪ ਕਹਿੰਦਾ, ਅਜੀਬ ਆ ਯਾਰ, ਕੀ ਸੋਚੀ ਜਾਂਦੀ ਏ ਤੂੰ? ਕੋਈ ਵੀ ਸੋਚੇ ਸੋਚੀ ਜਾਵੇ, ਸਾਨੂੰ ਕੋਈ ਮਤਲਬ ਨਹੀਂ। ਮੰਮੀ ਨੇ ਆਪਣੇ ਬਾਰੇ ਸਾਰਿਆਂ ਨੂੰ ਸਭ ਕੁਝ ਦੱਸਿਆ ਹੋਇਆ, ਮਨ ਖੁਸ਼ ਰੱਖ। ਉਦੋਂ ਤੱਕ ਗੁਰੀ ਅੰਦਰ ਆ ਗਈ। ਉਹ ਸੁੱਖ ਨਾਲ ਗੱਲ ਕਰਨ ਲੱਗੀ। ਉਹ ਗੁਰੀ ਨੂੰ ਕਹਿਣ ਲੱਗਿਆ, ਭੈਣ ਸਮਝਾਓ ਖੁਸ਼ੀ ਨੂੰ, ਬਿਨਾਂ ਮਤਲਬ ਦੀਆਂ ਗੱਲਾਂ 'ਤੇ ਉਦਾਸ ਬੈਠੀ ਐ। ਮੰਮੀ ਹੁਣਾਂ ਨੇ ਤੁਰਨਾ ਹੋਊ, ਮੈਂ ਉਹਨਾਂ ਨੂੰ ਕਾਲ ਕਰ ਲਾਂ। ਇਹ ਕਹਿ ਕੇ ਸੁਖਦੀਪ ਨੇ ਫੋਨ ਕੱਟ ਦਿੱਤਾ। ਗੁਰੀ ਖੁਸ਼ੀ ਨੂੰ ਸਮਝਾਉਣ ਲੱਗੀ। ਫਿਰ ਗੁਰੀ ਨੇ ਸੋਚਿਆ ਕਿ ਅੱਜ ਖੁਸ਼ੀ ਨੂੰ ਉਦਾਸ ਨਹੀਂ ਹੋਣ ਦੇਣਾ, ਇਸ ਲਈ ਉਹ ਖੁਸ਼ੀ ਦੇ ਨਾਲ ਹੀ ਰਹੀ। ਗੁਰੀ ਨੇ ਖੁਸ਼ੀ ਦਾ ਹਲਕਾ ਹਲਕਾ ਮੇਕਅਪ ਕੀਤਾ। ਖੁਸ਼ੀ ਸਾਦੀ ਜਿਹੀ ਤਿਆਰ ਹੋ ਕੇ ਵੀ ਬਹੁਤ ਸੋਹਣੀ ਲੱਗਦੀ ਸੀ। ਇੱਕ ਤਾਂ ਦਸੰਬਰ ਦਾ ਮਹੀਨਾ ਸੀ, ਉੱਪਰੋਂ ਖੁਸ਼ੀ ਦੇ ਮਨ ਵਿੱਚ ਡਰ ਨੇ ਕਿ ਉਹਨੂੰ ਕੰਬਣ ਲਾ ਦਿੱਤਾ। ਉਹ ਤਿਆਰ ਹੋ ਕੇ ਕੰਬਲ ਵਿੱਚ ਬੈਠ ਗਈ। ਉੱਧਰ ਸੁਖਦੀਪ ਨੇ ਆਪਣੀ ਮੰਮੀ ਨੂੰ ਖੁਸ਼ੀ ਦੀ ਹਾਲਤ ਬਾਰੇ ਦੱਸ ਦਿੱਤਾ ਤੇ ਆਪਣੀ ਮੰਮੀ ਨੂੰ ਕਿਹਾ, ਸਭ ਕੁਝ ਸੰਭਾਲ ਲੈਣਾ। ਉਸ ਤੋਂ ਬਾਅਦ ਸੁੱਖ ਦੀ ਮੰਮੀ ਨੇ ਹੁਣੀ ਘਰੋਂ ਚੱਲ ਪਏ। 11 ਕੁ ਵੱਜਦੇ ਨੂੰ ਸੁਖਦੀਪ ਦੀ ਮੰਮੀ ਆਪਣੇ ਨੇੜੇ ਦੇ ਰਿਸ਼ਤੇਦਾਰਾਂ ਤੇ ਖੁਸ਼ਪ੍ਰੀਤ ਦੇ ਘਰ ਪਹੁੰਚ ਗਏ। ਖੁਸ਼ੀ ਦੇ ਪਰਿਵਾਰ ਨੇ ਸਭ ਨੂੰ ਜੀ ਆਇਆਂ ਆਖ ਕੇ ਸਭ ਨੂੰ ਹਾਲ ਵਿੱਚ ਬਿਠਾ ਕੇ ਚਾਹ ਪਾਣੀ ਪਿਲਾਇਆ ਤੇ ਬਹੁਤ ਸਾਰੇ ਗੱਲਾਂ ਬਾਤਾਂ ਕਰਨ ਬੈਠ ਗਏ। ਸੁਖਦੀਪ ਦੀ ਮੰਮੀ ਰਾਜਪ੍ਰੀਤ ਨੂੰ ਗੋਦੀ ਚੁੱਕ ਕਮਰੇ ਵਿੱਚ ਖੁਸ਼ੀ ਕੋਲ ਚਲੀ ਗਈ। ਖੁਸ਼ਪ੍ਰੀਤ ਡਰੀ ਜਿਹੀ ਬੈਠੀ ਦੇਖ ਕੇ ਕਹਿਣ ਲੱਗੀ ਸੁਖਦੀਪ ਦੀ ਮੰਮੀ, ਤੇਰੇ ਕਰਕੇ ਤਾਂ ਮੈਨੂੰ ਆਹ ਖੁਸ਼ੀਆਂ ਦੇਖਣ ਨੂੰ ਮਿਲੀਆਂ ਨੇ ਪੁੱਤ, ਕੋਈ ਕੁਝ ਵੀ ਕਹੇ ਆਪਾਂ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਬਸ ਤੂੰ ਖੁਸ਼ ਰਹਿਣਾ, ਕਦੇ ਨਹੀਂ ਸੋਚਣਾ।
ਬਾਕੀ ਕਹਾਣੀ ਅਗਲੇ ਭਾਗ ਵਿੱਚ।